ਹੁਣ ਮੈਂ ਤੁਹਾਨੂੰ ਬੇਸਮੈਂਟ ਦੇ ਵਿੱਚ ਲੈ ਕੇ ਚੱਲਦਾ ਕਰਾਂ। ਇਹ ਚਾਰ ਹਜ਼ਾਰ ਜਾਂ ਪੰਤਾਲੀ ਸੌ ਪੰਤਾਲੀ ਸੌ ਸਕੁਏਅਰ ਫੁੱਟ ਇੱਕ ਦੇ ਹੋਣੇ ਹੈਗੇ ਇਹ ਘਰ ਸਾਰੇ। ਤੇ ਜੇ ਆਪਾਂ ਕਹਿ ਦਈਏ ਮਤਲਬ ਇੰਨਾ ਕੁ ਤਾਂ ਹਨਾ ਵਿਹੜਾ ਆਪਣੇ ਉੱਥੇ ਪੰਜਾਬ ਦੇ ਘਰਾਂ ਦੇ ਵਿੱਚ ਇੰਨਾ ਤਾਂ ਹਨਾ ਵਿਹੜਾ ਹੀ ਹੁੰਦਾ ਸੀਗਾ। ਹੁਣ ਮੈਂ ਤੁਹਾਨੂੰ ਦਿਖਾ ਦੇਣਾ, ਉਹ ਜਿਹੜੀ ਉਹ ਸਾਹਮਣੇ ਵਾਲੀ ਸਟਰੀਟ ਹੈਗੀ, ਉਹ ਵੀ ਸਾਡੀ ਕੰਪਨੀ ਦੀ ਬਣਾਈ ਵੀ ਹੈਗੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਸਾਰੇ ਠੀਕ ਠਾਕ ਹੋਵੋਗੇ। ਬਾਕੀ ਗੱਲਾਂ ਆਪਾਂ ਬਾਅਦ ਚੋਂ ਕਰਦੇ ਹਾਂ, ਤੁਸੀਂ ਪਹਿਲਾਂ ਸਵੇਰ ਦਾ ਮੌਸਮ ਦੇਖੋ। ਸਵੇਰ ਦੇ ਸੱਤ ਵੱਜ ਚੁੱਕੇ ਆ ਤੇ ਤੁਸੀਂ ਮੌਸਮ ਦੇਖੋ, ਮੀਂਹ ਪੈ ਮੀਂਹ ਪੈ ਰਿਹਾ ਸੀਗਾ ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਕਿੰਨਾ ਸੋਹਣਾ ਲੱਗ ਰਿਹਾ ਮੌਸਮ। ਸਵੇਰੇ ਸਵੇਰੇ ਜਲਦੀ ਉੱਠਣ ਦਾ ਨਜ਼ਾਰਾ ਹੀ ਵੱਖਰਾ ਹੁੰਦਾ, ਸਵਾਦ ਹੀ ਵੱਖਰਾ ਹੁੰਦਾ ਗਾ। ਤੇ ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ। ਲਗਭਗ ਹਨ ਨਾਲ ਦੀ ਨਾਲ ਕੰਸਟਰਕਸ਼ਨ ਤੇ ਵੀ ਆ, ਕੰਸਟਰਕਸ਼ਨ ਦਾ ਕੰਮ ਕਿਵੇਂ ਹੁੰਦਾ, ਕਿਹੜੀ ਟ੍ਰੇਡ ਕਿਵੇਂ ਕੰਮ ਕਰਦੀ ਹੈ ਨਾ। ਤੇ ਜਿਹੜੀ ਮੇਨ ਵੀਡੀਓ ਆ ਉਹ ਹੈਗੀ ਆਪਣੀ ਕਨੇਡਾ ਦੇ ਵਿੱਚ ਘਰ ਕਿਵੇਂ ਬਣਦੇ ਹੈਗੇ। ਇਹ ਪਹਿਲਾਂ ਮੈਨੂੰ ਆਈਡੀਆ ਤਾਂ ਇਹ ਆਈਡੀਆ ਮੈਨੂੰ ਉਦੋਂ ਆਇਆ ਕਿ ਮੈਂ ਜਦੋਂ ਮਤਲਬ ਨਾਰਮਲੀ ਘਰਦਿਆਂ ਨਾਲ ਗੱਲ ਕਰਦਾ ਹੁੰਦਾ ਤੇ ਮੈਨੂੰ ਕਦੇ ਕਦੇ ਐਂ ਹੁੰਦਾ, ਘਰ ਦੇ ਕਹਿੰਦੇ ਕਿ ਹਾਂ ਵੀ ਸਾਨੂੰ ਵੀ ਦਿਖਾ ਦੇ ਘਰ ਹਨਾ। ਫਿਰ ਮੈਂ ਉਹਨਾਂ ਨੂੰ ਘਰ ਦਿਖਾਉਂਦਾ ਕਿਵੇਂ ਆ, ਉਹ ਪੁੱਛਦੇ ਆ ਕੀ ਚੀਜ਼ ਆ, ਕਿਵੇਂ ਬਣਦੀ ਆ, ਕੀ ਹੁੰਦਾ। ਉਹਨਾਂ ਨੂੰ ਮੈਂ ਦਿਖਾਉਂਦਾ, ਉਹ ਪੁੱਛਦੇ ਆ, ਉਹਨਾਂ 'ਚ ਇੰਨੀ ਕਿਉਰਿਓਸਿਟੀ ਹੁੰਦੀ ਹੈਗੀ ਤੇ ਹਰੇਕ ਹਰੇਕ ਚੀਜ਼ ਨੂੰ ਜਾਣਨ ਦੀ, ਕਿਉਂਕਿ ਉੱਧਰ ਆਪਣੇ ਘਰ ਹਨਾ ਸੀਮੈਂਟ ਦੇ ਬਣਦੇ ਹੈਗੇ ਤੇ ਇੱਧਰ ਘਰ ਲੱਕੜ ਦੇ ਬਣਦੇ ਹੈਗੇ। ਪਰ ਮੈਨੂੰ ਐਂ ਸੀਗਾ, ਮੈਂ ਕਿਹਾ ਕਿਉਂ ਨਾ ਮਤਲਬ ਇੱਕ ਵੀਡੀਓ ਬਣਾਈ ਜਾਵੇ ਹਨਾ, ਜਿਵੇਂ ਮਤਲਬ ਲਗਭਗ ਮੇਰੇ ਘਰਦਿਆਂ ਨੂੰ ਵੀ ਨਹੀਂ ਪਤਾ ਹਨਾ ਇੱਧਰ ਘਰ ਕਿਵੇਂ ਬਣਦੇ ਆ, ਉਹ ਕਿੰਨੇ ਉੱਧਰ ਮਤਲਬ ਕਿੰਨੀ ਜਨਤਾ ਗਈ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਹਨਾ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਕਿਉਂ ਨਾ ਇੱਕ ਵੀਡੀਓ ਦੇ ਰਾਹੀਂ ਹਨਾ ਮਤਲਬ ਸਾਰਿਆਂ ਨੂੰ ਜਿੰਨਾ ਜਿੰਨੀਆਂ ਕੁ ਚੀਜ਼ਾਂ ਦੱਸ ਸਕਿਆ ਉਨੀਆਂ ਕੁ ਚੀਜ਼ਾਂ ਦਿਖਾਈਆਂ ਜਾਣ ਹਨਾ, ਕੁੱਲ ਮਿਲਾ ਕੇ ਘਰ ਕਿਵੇਂ ਬਣਦੇ ਆਗੇ। ਤੇ ਬਾਕੀ ਹੁਣ ਮਾੜਾ ਜਿਹਾ ਉਹ ਮਤਲਬ ਠੰਡ ਹੋਣ ਲੱਗ ਗਈ ਸਵੇਰੇ ਤੇ ਹੁੱਡੀ ਹਾਡੀਆਂ ਵੀ ਕਦੇ ਪਾਉਣੀਆਂ ਪੈਂਦੀਆਂ ਹੈਗੀਆਂ। ਤੇ ਬਾਕੀ ਮਤਲਬ ਮੈਂ ਹਨਾ ਕੱਲੀ ਕੱਲੀ ਚੀਜ਼ ਨਹੀਂ ਦਿਖਾ ਸਕਦਾ ਕਿ ਹਾਂ ਮੈਂ ਕੱਲੀ ਕੱਲੀ ਚੀਜ਼ ਦਿਖਾਵਾਂ, ਆਹ ਚੀਜ਼ ਆਹ ਚੀਜ਼, ਕਿਉਂਕਿ ਉਸ ਹਿਸਾਬ ਨਾਲ ਮਤਲਬ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜਾਂਦੀ ਹੈਗੀ। ਤੇ ਮਤਲਬ ਮੈਂ ਜਿੰਨਾ ਕੁ ਕਵਰ ਕਰ ਸਕਦਾ ਹੋਇਆ ਮੈਂ ਉਨਾ ਕੁ ਕਵਰ ਕਰੂੰਗਾ। ਤੇ ਬਾਕੀ ਐਂ ਵੀ ਹੁੰਦਾ ਮਤਲਬ ਹਨਾ ਅਲੱਗ-ਅਲੱਗ ਟੋਟਿਆਂ ਦੇ ਵਿੱਚ ਵੀਡੀਓ ਬਣੂਗੀ ਕਿ ਮਤਲਬ ਕਿਹੜਾ ਟੋਟਾ ਮੈਂ ਕਿਸੇ ਦਿਨ ਸ਼ੂਟ ਕਰੂੰਗਾ, ਕਿਹੜਾ ਵੀਡੀਓ ਦਾ ਟੋਟਾ ਮੈਂ ਕਿਸੇ ਦਿਨ ਸ਼ੂਟ ਕਰੂੰਗਾ, ਕਿਉਂਕਿ ਐਂ ਆ ਮੈਂ ਕੰਮ ਤੇ ਹੁੰਦਾ, ਕੰਮ ਤੇ ਐ ਮੈਂ ਵੀਡੀਓ ਸ਼ੂਟ ਨਹੀਂ ਕਰ ਸਕਦਾ। ਸਾਰੇ ਟ੍ਰੇਡ ਦੇ ਬੰਦੇ ਆਸੇ ਆਸੇ ਪਾਸੇ ਫਿਰਦੇ ਹੁੰਦੇ ਹੈਗੇ ਤੇ ਮਤਲਬ ਮੈਂ ਐਂ ਹੁੰਦਾ ਬੰਦਾ ਅਲੱਗ ਹਨਾ ਪਾਸੇ ਦੇ ਕੰਮ ਕਰ ਰਿਹਾ, ਮੈਂ ਵੀਡੀਓ ਬਣਾਈ ਜਾਂਦਾ, ਮਤਲਬ ਔਕਵਰਡ ਜਿਹਾ ਲੱਗਦਾ ਗਾ ਤੇ ਮੈਂ ਵੀਡੀਓ ਬਣਾਈ ਜਾਵਾਂ। ਤੇ ਜੇ ਹੋ ਸਕੇ ਮੈਂ ਤੁਹਾਨੂੰ ਦੂਰੋਂ ਵੀ ਦਿਖਾਊਂਗਾ ਕਿ ਹਨਾ ਮਤਲਬ ਕੰਮ ਕਿਵੇਂ ਹੁੰਦਾ। ਤੇ ਸੱਤ ਵੱਜ ਚੁੱਕੇ ਆ, ਮੌਸਮ ਪੂਰਾ ਘੈਂਟ ਅੱਜ, ਬੜਾ ਮਤਲਬ ਪੂਰਾ ਵਧੀਆ ਜੀ ਲੱਗਣਾ ਅੱਜ। ਤੇ ਬਾਕੀ ਗੱਲਾਂ ਆਪਾਂ ਕੰਮ ਤੇ ਕਰਦੇ ਆਂਗੇ ਤੇ ਵੀਡੀਓ ਆਪਾਂ ਹੁਣ ਕੰਮ ਤੇ ਆ ਕੇ ਸ਼ੁਰੂ ਕਰਦੇ ਆਂ।
ਕੰਮ ਆਏ ਹੁੰਦਾ, ਕੰਮ ਭਾਰਾ ਵੀ ਹੁੰਦਾ ਤੇ ਮਤਲਬ ਮਿੱਟੀ ਮੁੱਟੀ ਵਾਲਾ ਵੀ ਹੁੰਦਾ, ਤਾਂ ਕਰਕੇ ਮਾੜਾ ਜਿਹਾ ਹੈ ਨਾ ਸ਼ਕਲ ਸ਼ੁਕਲ ਜਿਹੀ ਲਿਬੜੀ ਪਈ ਹੋਣੀ ਆ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਹੈਗੇ, ਮਤਲਬ ਮੇਨ ਕੀ ਹੁੰਦਾ ਗਾ ਘਰਾਂ ਦਾ, ਆਪਾਂ ਕਹਿ ਦਿੰਦੇ ਹੁੰਦੇ ਆ ਕਿ ਹਾਂ ਵੀ ਜੇ ਘਰ ਮਜ਼ਬੂਤ ਹੋਣਾ ਚਾਹੀਦਾ ਗਾ, ਘਰ ਦੀ ਨੀਂਹ ਮਜ਼ਬੂਤ ਹੋਣੀ ਚਾਹੀਦੀ ਆ ਮੇਨਲੀ। ਤੇ ਹੁਣ ਆਹ ਦੇਖੋ, ਇੱਧਰ ਹੁਣ ਫਾਊਂਡੇਸ਼ਨ ਪਈ ਜਾਂਦੀ ਸੀਗੀ। ਇੱਧਰ ਹੁਣ ਆਲਰੇਡੀ ਉਹਨਾਂ ਨੇ ਕੰਕਰੀਟ ਹੈ ਨਾ ਪੋਰ ਕੀਤੀ ਵੀ ਹੈਗੀ, ਕੰਕਰੀਟ ਪਾਈ ਵੀ ਸੀਗੀ। ਤੇ ਆਹ ਇੱਕ ਘਰ ਦੀ ਇਹਨਾਂ ਨੇ ਹੈ ਨਾ ਉਹ ਰੱਖੀ ਵੀ ਹੈਗੀ, ਨੀਂਹ ਰੱਖੀ, ਫਾਊਂਡੇਸ਼ਨ ਪਾਈ ਵੀ ਹੈਗੀ। ਇੱਧਰ ਇੱਕ ਘਰ ਦੀ ਹੈ ਨਾ ਫਾਊਂਡੇਸ਼ਨ ਪਾਈ ਆ। ਆਈਂ ਜਿਹੜੀਆਂ ਫਾਊਂਡੇਸ਼ਨ ਆ ਗਈਆਂ ਉੱਧਰ ਪੈ ਜਾਣੀਆਂ, ਉੱਧਰ ਹੈ ਨਾ ਫਾਊਂਡੇਸ਼ਨਾਂ ਪਾਉਣਗੇ ਇਹ। ਤੇ ਇਹੀ ਸੇਮ ਚੀਜ਼ ਹੁਣ ਮੈਂ ਤੁਹਾਨੂੰ ਦਿਖਾ ਦੇਣਾ, ਉਹ ਜਿਹੜੀ ਉਹ ਸਾਹਮਣੇ ਵਾਲੀ ਸਟਰੀਟ ਹੈਗੀ, ਉਹ ਵੀ ਸਾਡੀ ਕੰਪਨੀ ਦੀ ਬਣਾਈ ਵੀ ਹੈਗੀ। ਆਹ ਘਰ ਹਜੇ ਹੁਣੇ ਹੁਣੇ ਬਣੇ ਹੈਗੇ, ਇਹਨਾਂ 'ਚ ਕੰਮ ਚੱਲ ਰਿਹਾ ਹੈਗਾ। ਉੱਧਰੋਂ ਲੈ ਕੇ ਉਹ ਲੈ ਕੇ ਜਿਹੜੀ ਆ ਸਟਰੀਟ ਇੱਧਰੋਂ ਆ ਰਹੀ ਹੈਗੀ, ਇਹ ਵੀ ਸਾਡੀ ਕੰਪਨੀ ਦੀ ਬਣਾਈ ਵੀ ਹੈਗੀ। ਤੇ ਇੱਥੇ ਵੀ ਮਤਲਬ ਕੰਮ ਹਜੇ ਚੱਲੀ ਜਾਂਦਾ ਹੈਗਾ ਲਗਾਤਾਰ, ਮਤਲਬ ਚੱਲ ਰਿਹਾ ਕੰਮ। ਤੇ ਬਸ ਹੁਣ ਇਹਨਾਂ ਦੇ ਪਿੱਛੇ ਜਿਹੜਾ ਉਹ ਆ ਖਾਲੀ ਥਾਂ ਪਿਆ, ਉੱਧਰ ਵੀ ਘਰ ਬਣਨੇ ਆ ਗਏ। ਤੇ ਦਰਖਤਾਂ ਦੇ ਇੱਧਰਲੇ ਪਾਸੇ ਉੱਧਰ ਵੀ ਘਰ ਬਣਨੇ ਹੈਗੇ। ਤੇ ਮਤਲਬ ਹੈਗਾ ਕਾਫੀ, ਮਤਲਬ ਦੋ ਤਿੰਨ ਸਾਲ ਦਾ ਪ੍ਰੋਜੈਕਟ ਹੈਗਾ ਗਾ ਘਰਾਂ ਦਾ ਇਹ, ਆਹੀ ਸਿਰਫ ਸਾਈਡ 'ਤੇ। ਤੇ ਤੇ ਉਹ ਕੰਕਰੀਟ ਪਾਉਣ ਤੋਂ ਬਾਅਦ 'ਚ ਫਿਰ ਹੈ ਨਾ ਫਰੇਮਿੰਗ ਦਾ ਕੰਮ ਸ਼ੁਰੂ ਹੋਊਗਾ, ਲੱਕੜ ਦਾ ਕੰਮ ਸ਼ੁਰੂ ਹੋਊਗਾ। ਤੇ ਜਦੋਂ ਲੱਕੜ ਦਾ ਕੰਮ ਸ਼ੁਰੂ ਹੋ ਗਿਆ, ਫਿਰ ਇਹਨਾਂ ਨੇ ਬਿਲਡਿੰਗ ਖੜ੍ਹੀ ਕਰ ਦੇਣੀ ਹੈਗੀ। ਬਿਲਡਿੰਗ ਖੜ੍ਹੀ ਕਰਕੇ ਫਿਰ ਉਹ 'ਚ ਅੱਗੇ ਕੰਮ ਸ਼ੁਰੂ ਹੋ ਜਾਣੇ ਹੈਗੇ। ਹੌਲੀ ਹੌਲੀ ਐਂ ਕੰਮ ਹੋਈ ਜਾਣਗੇ, ਹੌਲੀ ਹੌਲੀ ਕਰਦੇ ਇਹਨਾਂ ਨੇ ਐਂ ਘਰ ਖੜ੍ਹਾ ਕਰ ਦੇਣਾ ਗਾ, ਸਾਰਾ ਕੰਮ, ਸਾਰਾ ਘਰ ਬਣਾ ਦੇਣਾ ਏ ਟੂ ਜ਼ੈਡ। ਤੇ ਫਾਈਨਲ ਲੁੱਕ ਕਿਹੋ ਜਿਹੀ ਆਉਂਦੀ ਹੁੰਦੀ ਹੈ ਘਰ ਦੀ, ਉਹ ਤੁਹਾਨੂੰ ਅੱਗੇ ਜਾ ਕੇ ਦਿਖਾਊਂਗਾ, ਵੀਡੀਓ ਦੇ ਵਿੱਚ ਬਣੇ ਰਹੋ। ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂਗੇ ਕਿ ਮਤਲਬ ਸਾਰਿਆਂ ਨੇ ਸੁਣਿਆ ਹੋ ਕੈਨੇਡਾ, ਸਾਰਿਆਂ ਨੇ ਸੁਣਿਆ ਹੋਣਾ ਗਾ ਕਿ ਕਨੇਡਾ ਦੇ ਵਿੱਚ ਘਰ ਸਾਰਾ ਲੱਕੜ ਦਾ ਬਣਿਆ ਹੁੰਦਾ। ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ ਮੈਂ। ਤੁਸੀਂ ਦੇਖੋਗੇ ਆਸੇ ਪਾਸੇ ਚਾਰੇ ਕਿਤੇ ਪਾਸੇ ਜਿੱਥੇ ਵੀ ਦੇਖੋਗੇ ਲੱਕੜ ਹੀ ਲੱਕੜ ਲੱਗੀ ਵੀ ਹੈਗੀ ਏ ਟੂ ਜ਼ੈਡ। ਦੇਖੋ ਜੀ, ਆਹ ਸਾਰੇ ਘਰ ਦੇ ਵਿੱਚ ਲੱਕੜ ਲੱਗੀ ਵੀ ਹੈਗੀ। ਤੇ ਇਹਦੇ ਵਿੱਚ ਬਿਜਲੀ ਦਾ ਕੰਮ ਵੀ, ਬਿਜਲੀ ਦਾ ਕੰਮ ਇਹਦੇ ਵਿੱਚ ਚੱਲੀ ਜਾਂਦਾ ਗਾ। ਤੇ ਬਿਜਲੀ ਦਾ ਕੰਮ ਇਹਦੇ ਵਿੱਚ ਚੱਲੀ ਜਾਂਦਾ ਸੀਗਾ, ਪਲੰਬਿੰਗ ਦਾ ਕੰਮ ਵੀ ਮਾੜਾ ਮੋਟਾ ਡਨ ਹੋਇਆ ਵਾ ਗਾ। ਤੁਹਾਨੂੰ ਫਾਊਂਡੇਸ਼ਨ ਮੈਂ ਉੱਤੋਂ ਦਿਖਾ ਦਿੰਦਾ ਗਾ। ਆਹ ਦੇਖੋ, ਆਹ ਤੁਸੀਂ ਦੇਖੋ ਲੈ, ਉੱਪਰ ਦੇਖੋਗੇ ਸੀਲਿੰਗ, ਥੱਲੇ ਦੇਖੋ, ਉੱਧਰ ਜਿੱਧਰ ਮਰਜ਼ੀ ਦੇਖ ਲਓ, ਸਾਰੇ ਕਿਤੇ ਪਾਸੇ ਲੱਕੜ ਹੀ ਲੱਕੜ। ਇਹਨੂੰ ਕਹਿ ਦਿੰਦੇ ਆ ਫਰੇਮਿੰਗ। ਇੱਕ ਐਂ ਚੀਜ਼ ਹੁੰਦੀ ਹੈਗੀ, ਮੈਂ ਜਦੋਂ ਮਤਲਬ ਮੈਨੂੰ ਛੁੱਟੀ ਹੁੰਦੀ ਹੈਗੀ, ਮੈਂ ਘਰ ਨੂੰ ਵਾਪਸ ਜਾਂਦਾ ਹੁੰਦਾ, ਮੈਨੂੰ ਇੱਕ ਵਾਰ ਸਾਰੇ ਘਰਾਂ ਦੇ ਵਿੱਚ ਹੈ ਨਾ ਚੈੱਕ ਕਰਨਾ ਪੈਂਦਾ ਹੈ ਕਿ ਕੋਈ ਘਰ ਦਾ, ਕੋਈ ਘਰ ਦੀ ਵਿੰਡੋ ਹੋ ਗਈ ਜਾਂ ਡੋਰ ਹੋ ਗਈ ਕੋਈ ਹੈ ਨਾ, ਮਤਲਬ ਖੁੱਲ੍ਹੀ ਤਾਂ ਨਹੀਂ ਹੈਗੀ। ਕਿਉਂਕਿ ਐਂ ਹੁੰਦਾ ਕਿ ਸਾਰੀ ਲੱਕੜ ਹੈਗੀ, ਮੀਂਹ ਮੂੰਹ ਆ ਗਿਆ ਕੋਈ ਹੈ ਨਾ, ਮੈਂ ਮਤਲਬ ਵਿੰਡੋ ਬਾਰੀ ਬੂਰੀ ਖੁੱਲ੍ਹੀ ਛੱਡਤੀ, ਪਾਣੀ ਅੰਦਰ ਆ ਸਕਦਾ ਹੈ ਨਾ। ਇੱਕ ਐਂ ਹੁੰਦੀ ਲਾਈਟਾਂ ਲਾਈਟਾਂ ਲੂਟਾਂ ਦਾ ਖਿਆਲ ਰੱਖਣਾ ਪੈਂਦਾ ਗਾ, ਲੋਕਾਂ ਦਾ ਖਿਆਲ ਰੱਖਣਾ ਪੈਂਦਾ, ਮੇਨ ਡੋਰਾਂ ਦਾ। ਜਾਂ ਐਂ ਹੁੰਦਾ, ਇੱਕ ਵਾਰ ਕੀ ਹੋਇਆ ਸੀਗਾ, ਮੁੰਡਾ ਸੀਗਾ, ਉਹਨੇ ਮੇਨ ਡੋਰ ਦਾ ਲੋਕ ਪਤਾ ਨਹੀਂ ਕੋਈ ਦਰਵਾਜ਼ਾ ਸੀ, ਉਹਦਾ ਲੋਕ ਲੂਕ ਖੁੱਲ੍ਹਾ ਛੱਡਤਾ ਅਤੇ ਹੋਮਲੈਸ ਬੰਦੇ ਆਏ, ਉਹਨਾਂ ਨੇ ਕੰਧਾਂ 'ਤੇ ਤਾਰਾਂ ਤੂਰਾਂ ਮਾਰਤੀਆਂ। ਜਮਾਂ ਨਵਾਂ ਘਰ ਸੀਗਾ ਅਤੇ ਕੰਪਨੀ ਨੂੰ ਪਤਾ ਨਹੀਂ ਕਿੰਨੇ ਦਾ ਘਾਟਾ ਹੋਇਆ ਸੀਗਾ। ਤਾਂ ਕਰਕੇ ਬਾਕੀ ਐਂ ਹੁੰਦਾ ਗਾ, ਹਰੇਕ ਚੀਜ਼ ਦੀ, ਹਰੇਕ ਟਰੇਡ ਦੀ ਆਪਦੀ ਇੰਸਪੈਕਸ਼ਨ ਹੁੰਦੀ ਹੈਗੀ। ਕੁੱਲ ਮਿਲਾ ਕੇ ਜੇ ਮੈਂ ਕਹਾਂ ਹੈ ਨਾ ਕਿ ਸ਼ੁਰੂ ਤੋਂ ਲੈ ਕੇ ਘਰ ਦੇ ਸ਼ੁਰੂ ਤੋਂ ਜਦੋਂ ਕੰਮ ਸ਼ੁਰੂ ਹੁੰਦਾ, ਐਂਡ ਤੱਕ ਬਣਨ ਤੱਕ ਜੋ ਸਾਰਾ ਘਰ ਬਣ ਜਾਂਦਾ, ਪਤਾ ਨਹੀਂ ਕੁੱਲ ਮਿਲਾ ਕੇ ਸੱਤ ਅੱਠ ਇੰਸਪੈਕਸ਼ਨਾਂ ਹੁੰਦੀਆਂ ਇੱਕ ਘਰ ਦੀਆਂ। ਅਤੇ ਇੰਸਪੈਕਸ਼ਨ ਦਾ ਕੰਮ ਕੀ ਹੁੰਦਾ, ਜਿੰਨਾ ਚਿਰ ਕੋਈ ਵੀ ਟਰੇਡ ਦੀ ਇੰਸਪੈਕਸ਼ਨ ਪਾਸ ਨਹੀਂ ਹੁੰਦੀ, ਕਿਉਂਕਿ ਐਂ ਹੁੰਦਾ ਕਈ ਵਾਰ ਕੁਛ ਚੀਜ਼ ਰਹਿ ਜਾਂਦੀ ਹੈਗੀ, ਉਹਦੇ ਕਰਕੇ ਹੈ ਨਾ ਉਹ ਇੰਸਪੈਕਸ਼ਨ ਫੇਲ ਕਰ ਦਿੰਦੇ ਆ, ਇੰਸਪੈਕਸ਼ਨ ਹੈ ਨਾ ਪਾਸ ਨਹੀਂ ਕਰਦੇ ਜਿੰਨਾ ਚਿਰ ਉਹ ਚੀਜ਼ ਕੰਪਲੀਟ ਨਹੀਂ ਹੁੰਦੀ। ਜਦੋਂ ਚੀਜ਼ ਕੰਪਲੀਟ ਹੋ ਜਾਂਦੀ ਆ, ਇੰਸਪੈਕਸ਼ਨ ਪਾਸ ਹੋ ਜਾਂਦੀ ਆ, ਉਦੋਂ ਬਾਅਦ 'ਚ ਅਗਲੀ ਟਰੇਡ ਆਪਦਾ ਕੰਮ ਸ਼ੁਰੂ ਕਰਦੀ ਆ। ਮੈਨੂੰ ਇੱਥੇ ਇੰਨੇ ਘਰ ਹੈਗੇ, ਹੁਣ ਕਿਹੜੇ ਘਰ ਦੇ ਵਿੱਚ ਕੀ ਕੰਮ ਕਰਨਾ ਪੈਂਦਾ, ਕਿਹੜੇ ਘਰ ਦੇ ਵਿੱਚ ਕੀ ਕੰਮ ਕਰਨਾ ਪੈਂਦਾ ਗਾ। ਅਤੇ ਹਰੇਕ ਘਰ ਦੀਆਂ ਤਿੰਨ ਤਿੰਨ ਫਲੋਰਾਂ ਗੀਆਂ, ਬੇਸਮੈਂਟ ਹੋ ਗਈ ਹੈ ਨਾ, ਮੇਨ ਫਲੋਰ ਹੋ ਗਈ ਅਤੇ ਉੱਪਰਲੀ ਫਲੋਰ ਹੋ ਗਈ। ਦਿਨ ਦੇ ਵਿੱਚ ਮੈਂ ਤੁਹਾਨੂੰ ਤੁਹਾਨੂੰ ਕਹਿ ਦਾਂ, ਪਤਾ ਨਹੀਂ ਮੈਂ ਕਿੰਨੀਆਂ ਪੌੜੀਆਂ ਚੜ੍ਹ ਜਾਂਦਾ, ਕਿੰਨੀਆਂ ਪੌੜੀਆਂ ਉਤਰਦਾ। ਦਿਨ ਦੇ ਵਿੱਚ ਮੇਰੇ ਤੁਹਾਨੂੰ ਕਹਿ ਦੇਵਾਂ ਆਰਾਮ ਦੇ ਨਾਲ ਪੰਦਰਾਂ ਕਿਲੋਮੀਟਰ ਜਾਂ ਹੈ ਨਾ ਪੱਚੀ ਪੱਚੀ ਹਜ਼ਾਰ ਮੇਰੇ ਉਹ ਸਟੈਪ ਬਣ ਜਾਂਦੇ ਹੈਗੇ, ਜਾਂ ਇੰਨਾ ਮੈਂ ਇੱਕ ਦਿਨ ਦੇ ਵਿੱਚ ਤੁਰ ਲੈਂਦਾ। ਚੀਜ਼ ਘਰਾਂ ਦੇ ਬਾਹਰ ਲੱਕੜ ਤੋਂ ਬਾਹਰ ਇੱਕ ਆਹ ਚੀਜ਼ ਲੱਗਦੀ ਹੁੰਦੀ ਹੈਗੀ, ਇਹਨੂੰ ਕਹਿੰਦੇ ਸਾਈਡਿੰਗ। ਇਹ ਚੀਜ਼ ਹੁੰਦੀ ਹੈ ਜਿਹੜੀ ਦੀ ਹੈਗੀ ਇਹ, ਆਹ ਦੇਖ ਲਓ, ਪਲਾਸਟਿਕ ਦਾ ਕੁਛ ਹੁੰਦਾ ਹੈਗਾ ਇਹ, ਅਤੇ ਇਹਨੂੰ ਬਾਹਰ ਲਾ ਦਿੰਦੇ ਹੈਗੇ। ਜਿਵੇਂ ਹੈ ਨਾ ਮਤਲਬ ਸਿਆਲਾਂ ਸੁਲਾਂ ਦੇ ਵਿੱਚ ਜਿਵੇਂ ਸਨੋ ਪੈ ਜਾਂਦੀ ਹੈਗੀ ਹੈ ਨਾ, ਉਹ ਘਰ ਦੇ ਅੰਦਰ ਨਹੀਂ ਆਉਣ ਦਿੰਦੀ, ਮੀਂਹ ਪੈ ਜਾਂਦਾ ਗਾ ਅਤੇ ਹਵਾ ਚੱਲ ਪੈਂਦੀਆਂ ਹੈਗੀਆਂ। ਅਤੇ ਬਾਕੀ ਐਂ ਹੁੰਦਾ ਜਿੱਥੇ ਤੱਕ ਹੁਣ ਆਹ ਦੇਖੋ ਤੁਸੀਂ, ਆਹ ਫਾਊਂਡੇਸ਼ਨ ਪਈ ਵੀ ਹੈਗੀ। ਹੁਣ ਫਾਊਂਡੇਸ਼ਨ ਜਿਹੜੀ ਮੈਂ ਤੁਹਾਨੂੰ ਉੱਧਰ ਦਿਖਾਈ ਸੀਗੀ, ਇਹ ਫਾਊਂਡੇਸ਼ਨ ਪਈ ਵੀ ਹੈ। ਇਹਦੇ ਉੱਤੇ ਇਹਨਾਂ ਨੇ ਲੱਕੜਾਂ ਦੇ ਵਿੱਚ ਐਂ ਨਟ ਕੱਸ ਦੇਣੇ ਹੈਗੇ ਅਤੇ ਉਹਦੇ ਇਹਦੇ ਉੱਤੇ ਸਾਰੀ ਬਿਲਡਿੰਗ। ਆਹ ਚੀਜ਼ ਦੇਖੋਗੇ ਤੁਸੀਂ, ਇਹਦੇ ਵਿੱਚ ਵੀ ਮਾੜਾ ਜਿਹਾ ਵੱਧ ਕੰਮ ਹੋਇਆ। ਆਹ ਚੀਜ਼ ਦੇਖੋਗੇ, ਇਹ ਰੂੰ ਇੱਕ ਇੱਕ ਤਰ੍ਹਾਂ ਦੀ ਰੂੰ ਹੀ ਆ ਇਹ। ਦੇਖੋ ਮਾੜਾ ਜਿਹਾ ਮੈਂ ਇਹਨੂੰ ਪਾਇਆ, ਇਹਨੇ ਪਾੜ ਹੈ ਨਾ ਉਹ ਅਲੱਗ ਹੋ ਜਾਣਾ, ਪਾੜ ਜਾਣਾ, ਇੱਕ ਹਿਸਾਬ ਦੀ ਰੂੰ ਹੀ ਆ, ਪਰ ਇਹ ਕੰਮ ਬਹੁਤ ਵਧੀਆ ਕਰਦੀ ਹੈਗੀ। ਆਹ ਦੇਖੋ, ਇਹ ਇਹਨਾਂ ਦੇ ਵਿੱਚ ਪੈਕ ਹੁੰਦੀ ਹੈ, ਇਹਨੂੰ ਇਨਸੂਲੇਸ਼ਨ ਕਹਿੰਦੇ ਹੈਗੇ। ਆਹ ਚੀਜ਼ ਇਹਨੂੰ ਇਨਸੂਲੇਸ਼ਨ ਕਹਿੰਦੇ ਹੈਗੇ। ਇਹ ਇਨਸੂਲੇਸ਼ਨ ਕਾਹਦਾ ਕੰਮ ਕਰਦੀ ਹੈ? ਇਹ ਇੱਕ ਘਰਾਂ ਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈਗੀ। ਇਹ ਜਿਹੜੀ ਇਨਸੂਲੇਸ਼ਨ ਹੁੰਦੀ ਹੈਗੀ, ਇਹ ਟੈਂਪਰੇਚਰ ਕੰਟਰੋਲ ਕਰਦੀ ਹੈਗੀ ਘਰਾਂ ਦੇ ਵਿੱਚ। ਉਹ ਕਿਵੇਂ ਕਰਦੀ ਹੈਗੀ? ਐਂ ਹੁੰਦਾ ਗਾ ਮਤਲਬ ਹੈ ਨਾ, ਜਿਹੜਾ ਘਰ ਦੇ ਅੰਦਰਲਾ ਟੈਂਪਰੇਚਰ ਹੁੰਦਾ ਗਾ, ਉਹਨੂੰ ਬਾਹਰਲੇ ਟੈਂਪਰੇਚਰ ਦੇ ਨਾਲੋਂ ਪ੍ਰੋਟੈਕਟ ਕਰਕੇ ਰੱਖਦੀ ਹੈਗੀ ਇਹ। ਹੁਣ ਮੰਨ ਕੇ ਚੱਲੋ ਬਾਹਰ ਹੈ ਨਾ ਮਤਲਬ ਸਿਆਲਾਂ ਦੀ ਰੁੱਤ ਆ ਗਈ ਹੈ ਨਾ, ਬਾਹਰ ਬਹੁਤ ਜ਼ਿਆਦਾ ਠੰਡ ਹੁੰਦੀ ਹੈਗੀ, ਹੁਣ ਘਰਾਂ ਦੇ ਵਿੱਚ ਹੀਟ ਚਲਾਉਣੀ ਹੁੰਦੀ ਹੈਗੀ। ਇਹ ਜਿਹੜੀ ਇਨਸੂਲੇਸ਼ਨ ਹੁੰਦੀ ਹੈ, ਇਹ ਆਲਰੇਡੀ ਘਰ ਦੇ ਅੰਦਰ ਇੰਨਾ ਟੈਂਪਰੇਚਰ ਕੰਟਰੋਲ ਕਰਕੇ ਰੱਖਦੀ ਹੁੰਦੀ ਹੈਗੀ ਤਾਂ ਕਿ ਆਪਾਂ ਨੂੰ ਵੱਧ ਹੀਟ ਨਾ ਚਲਾਉਣੀ ਪਵੇ। ਜੇ ਹੁਣ ਆਪਾਂ ਹੀਟ ਵੱਧ ਚਲਾਵਾਂਗੇ, ਹੀਟ ਵੱਧ ਲੱਗੂਗੀ, ਬਿੱਲ ਜ਼ਿਆਦਾ ਆਉਂਦੇ ਹੈਗੇ। ਉਹ ਮਤਲਬ ਹੁਣ ਬਿੱਲ ਉਹ ਬਿੱਲ ਮਤਲਬ ਜੇ ਇਨਸੂਲੇਸ਼ਨ ਹੋਵੇ ਘਰ ਦੇ ਅੰਦਰ, ਬਿੱਲ ਬਹੁਤ ਘੱਟ ਆਉਂਦੇ ਹੈਗੇ। ਇਹ ਟੈਂਪਰੇਚਰ ਕੰਟਰੋਲ ਕਰਦੀ ਆ, ਬਹੁਤ ਵਧੀਆ ਚੀਜ਼ ਆ, ਪਰ ਇਹ ਕੰਮ ਕਰਨਾ ਬੜਾ ਔਖਾ ਹੈਗਾ। ਪਰਨਾ ਟੇਢਾ ਮੇਢਾ ਜਿਹਾ ਹੋਇਆ ਪਿਆ, ਦਾੜੀ ਦਾੜੀ ਖਿੱਲਰੀ ਪਈ ਹੋਣੀ ਹੈਗੀ। ਅਤੇ ਕੰਮ 'ਤੇ ਐਂ ਹੁੰਦਾ, ਕੰਮ 'ਤੇ ਬਸ ਆਹ ਹਾਲ ਹੋਈ ਜਾਂਦਾ ਗਾ। ਆਹ ਦੇਖੋ, ਆਹ ਟੱਬ ਹੁੰਦੇ ਹੈਗੇ ਇੱਥੇ, ਇਹ ਟੱਬ ਪਹਿਲਾਂ ਹੀ ਲਿਆ ਕੇ ਰੱਖ ਦਿੰਦੇ ਹੁੰਦੇ ਆ। ਇਹ ਟੱਬ ਟੱਬ ਬਾਹਲੇ ਭਾਰੇ ਵੀ ਨਹੀਂ ਹੁੰਦੇ ਹੈਗੇ, ਮਤਲਬ ਦੋ ਜਣੇ ਵੀ ਚੱਕਣ ਚੱਕਣ ਆਰਾਮ ਨਾਲ ਚੱਕੇ ਜਾਂਦੇ ਹੈਗੇ। ਇਹ ਟੱਬ ਦੇ ਮੈਨੂੰ ਮੈਨੂੰ ਵੀ ਨਹੀਂ ਅੱਜ ਤੱਕ ਪਤਾ ਲੱਗਿਆ ਇਹ ਕਾਹਦੇ ਬਣੇ ਹੁੰਦੇ ਹੈਗੇ। ਅਤੇ ਤੁਸੀਂ ਮਟੀਰੀਅਲ ਦੇਖੋ, ਪਤਾ ਨਹੀਂ ਕੀ ਆ, ਆਹ ਚੀਜ਼ ਲੱਗੀ ਹੁੰਦੀ ਪਤਾ ਨਹੀਂ। ਅਤੇ ਹੁਣ ਤੁਸੀਂ ਇੱਧਰ ਹੁਣ ਤੁਸੀਂ ਇੱਧਰੋਂ ਦੇਖੋ, ਇਹਨਾਂ 'ਤੇ ਲੈਮੀਨੇਸ਼ਨ ਜਿਹਾ ਲੱਗਿਆ ਹੁੰਦਾ ਗਾ, ਉਹ ਬਾਅਦ 'ਚੋਂ ਪੱਟ ਪੁੱਟ ਦਿੰਦੇ ਹੈਗੇ, ਬਾਹਲੇ ਹਲਕੇ ਜਿਹੇ ਹੁੰਦੇ ਹੈਗੇ। ਅਤੇ ਇਹ ਬਾ ਇਹ ਟੱਬ ਪਹਿਲਾਂ ਪੁੱਲਾਂ ਹੀ ਲਾਉਣੇ ਪੈਂਦੇ ਹੈਗੇ। ਅਤੇ ਆਹ ਡਰਾਈ ਵਾਲ ਆ ਗਈ, ਇਹ ਡਰਾਈ ਵਾਲ ਬਹੁਤ ਭਾਰੀ ਹੁੰਦੀ ਹੈਗੀ। ਦਿਖਾ ਦਿੰਦਾ, ਇਹਨਾਂ ਨੇ ਹੁਣ ਇੰਸੂਲੇਸ਼ਨ ਭਰੀ ਵੀ ਹੈਗੀ। ਇਹ ਇੰਸੂਲੇਸ਼ਨ ਭਰ ਕੇ ਇਹਨਾਂ ਨੇ ਇਹਦੇ ਉੱਤੇ ਇੱਕ ਹੈ ਨਾ ਪੇਪਰ ਲਾ ਦੇਣਾ ਹੈਗਾ ਟਰਾਂਸਪੇਰੈਂਟ ਇਹੋ ਜਿਹਾ। ਉਹ ਟਰਾਂਸਪੇਰੈਂਟ ਪੇਪਰ ਟੇਪਾਂ ਨਾਲ ਜੋੜ ਦੇਣਾ, ਕੌਕਿੰਗ ਕਰ ਦੇਣੀ ਹੈਗੀ। ਉਹ ਚੀਜ਼ ਹੋਣ ਤੋਂ ਬਾਅਦ 'ਚ ਬਾਅਦ 'ਚੋਂ ਆਹ ਡਰਾਈਵਾਲ ਲੱਗਣੀ ਆ। ਤੁਸੀਂ ਆਪਾਂ ਤੁਸੀਂ ਦੇਖੋ ਕਲੀ, ਮਤਲਬ ਕਲੀ ਕਹਿ ਦਈਏ ਹੈ ਨਾ, ਇਹ ਜਿਹਾ ਕੁਛ ਮਟੀਰੀਅਲ ਹੁੰਦਾ ਗਾ। ਇਹ ਟੁੱਟ ਵੀ ਬਹੁਤ ਛੇਤੀ ਜਾਂਦੀ ਹੈਗੀ ਇਹ, ਅਤੇ ਭਾਰੀ ਬਹੁਤ ਹੁੰਦੀ ਹੈਗੀ। ਅਤੇ ਇਹ ਡਰਾਈ ਵਾਲ ਲੱਗ ਜਾਂਦੀ ਹੈ, ਇੱਕ ਕੰਧ ਕੰਧ ਬਣ ਜਾਂਦੀ ਹੈਗੀ। ਅਤੇ ਡਰਾਈ ਵਾਲ ਲੱਗਣ ਤੋਂ ਬਾਅਦ 'ਚ ਹੈ ਨਾ ਸੈਂਡਿੰਗ ਹੁੰਦੀ ਹੈਗੀ, ਸੈਂਡ ਕਰਦੇ ਹੈਗੇ ਸਾਰੀਆਂ ਚੀਜ਼ਾਂ ਨੂੰ, ਜਿੱਥੇ ਜਿੱਥੇ ਵੀ ਡਰਾਈ ਵਾਲ ਮਿਲਦੀ ਹੈਗੀ, ਜੁਆਇੰਟ ਹੁੰਦੇ ਹੈਗੇ। ਹੁਣ ਮੈਂ ਅੱਗੇ ਜਾ ਕੇ ਦਿਖਾਉਂਦਾ ਤੁਹਾਨੂੰ, ਅਗਲੇ ਘਰ ਦੇ ਵਿੱਚ ਜਾ ਕੇ ਦਿਖਾਉਂਦੇ ਹਾਂ। ਆਹ ਦੇਖੋ ਤੁਸੀਂ, ਉੱਥੇ ਤਾਰਾਂ ਤਾਰਾਂ ਪਈਆਂ, ਸਾਰੇ ਪੈਪ ਪੂਪ ਆ ਰਹੇ ਹੈਗੇ। ਅਤੇ ਮਤਲਬ ਜਦੋਂ ਬੰਦੇ ਕੰਮ ਕਰਦੇ ਹੁੰਦੇ ਹੈਗੇ, ਬਹੁਤ ਖਿਲਾਰਾ ਪਿਆ ਹੁੰਦਾ ਗਾ, ਸਾਰੇ ਕਿਤੇ ਤਾਰਾਂ ਹੀ ਤਾਰਾਂ ਹੁੰਦੀਆਂ ਬਿਜਲੀ ਦੇ ਕੰਮ ਜਦੋਂ ਹੁੰਦਾ ਹੈਗਾ। ਇੱਧਰਲਾ ਕੰਮ ਜਿਵੇਂ ਆਪਾਂ ਕਹਿ ਦਈਏ ਮਾੜਾ ਜਿਹਾ ਡਿਫਰੈਂਟ ਹੁੰਦਾ ਗਾ, ਜਿਵੇਂ ਬਿਜਲੀ ਦਾ ਕੰਮ ਹੁੰਦਾ ਇੰਡੀਆ ਦੇ ਵਿੱਚ, ਆਪਣੇ ਪੰਜਾਬ 'ਚ, ਕਿਉਂਕਿ ਉੱਧਰ ਮੈਂ ਵੀ ਕੀਤਾ। ਉੱਧਰ ਜੂਨ ਦੀਆਂ ਛੁੱਟੀਆਂ 'ਚ ਮੈਂ ਆਪਦੇ ਫੁੱਫੜ ਨਾਲ ਜਾ ਵੜਦਾ ਸੀ, ਮੇਰਾ ਫੁੱਫੜ ਬਿਜਲੀ ਦਾ ਕੰਮ ਕਰਦਾ। ਅਤੇ ਉੱਧਰ ਐਂ ਹੁੰਦਾ, ਉੱਧਰ ਝਰੀਆਂ ਕੱਢਣੀਆਂ ਪੈਂਦੀਆਂ ਇੱਟਾਂ ਦੇ ਵਿੱਚ। ਉਹ ਉਹ ਇੰਨਾ ਗੰਦਾ ਕੰਮ ਹੁੰਦਾ ਗਾ, ਬੜੀ ਮਤਲਬ ਭਲਾਂ ਦੀ ਗਰਮੀ ਹੋਵੇ, ਸਿਆਲ ਹੋਣ ਹੈ ਨਾ, ਉਹ ਜਦੋਂ ਝਰੀਆਂ ਕੱਢਦੇ ਆ ਇੱਕ ਤਾਂ ਜ਼ੋਰ ਬਹੁਤ ਲੱਗਦਾ ਗਾ ਅਤੇ ਮਿੱਟੀ ਬਹੁਤ ਪੈਂਦੀ ਹੁੰਦੀ ਹੈਗੀ। ਉਹ ਹੈਗਾ ਲੋ ਦੇ ਵਿੱਚ ਵੀ ਅੰਨੀ ਅੰਨੀ ਲੋ ਹੁੰਦੀ ਸੀਗੀ, ਉਦੋਂ ਵੀ ਅਸੀਂ ਝਰੀਆਂ ਕੱਢੀਆਂ। ਉਹ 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 ਵਾਲਾ ਕੰਮ ਮਤਲਬ ਇੱਧਰ ਡਿਫਰੈਂਟ ਹੁੰਦਾ ਗਾ। ਇੱਧਰ ਕੀ ਲੱਕੜਾਂ ਦੇ ਵਿੱਚ ਸੁਰਾਖ ਕੱਢਣੇ ਹੈਗੇ ਹੈ ਨਾ, ਹਰੇਕ ਚੀਜ਼ ਦੀਆਂ ਆਪਦੀਆਂ ਗੰਨਾਂ ਅਲੱਗ ਅਲੱਗ ਗੰਨਾਂ ਗੀਆਂ, ਅਤੇ ਬਸ ਮਾੜੀ ਜਿਹੀ ਚੀਜ਼ ਦੇ ਨਾਲ ਸੁਰਾਖ ਨਿਕਲ ਜਾਂਦਾ, ਉਹਦੇ ਵਿੱਚ ਦੀ ਤਾਰ ਲੰਘਾ ਦਿੰਦੇ ਹੈਗੇ। ਉੱਧਰ ਕੀ ਕਰਨਾ ਪੈਂਦਾ ਗਾ, ਉੱਧਰ ਝਰੀਆਂ ਕੱਢਣੀਆਂ ਪੈਂਦੀਆਂ ਗੀਆਂ ਡਰਿੱਲ ਦੇ ਨਾਲ ਇੱਟਾਂ ਨੂੰ, ਮਤਲਬ ਇੱਟਾਂ ਦੇ ਇੱਕ ਹੈ ਨਾ ਪੈਪ ਵਰਗੀ ਲਾਈਨ ਜਿਹੀ ਬਣਾਉਣੀ ਪੈਂਦੀ ਹੈਗੀ, ਹੋਲ ਕੱਢਣੇ ਪੈਂਦੇ ਹੈਗੇ। ਉਹ ਵਾਲਾ ਕੰਮ ਬਾਹਲਾ ਔਖਾ ਇੱਧਰ। ਉਹ ਉਸ ਹਿਸਾਬ ਨਾਲ ਕਹਿ ਦਈਏ ਇੱਧਰ ਬਿਜਲੀ ਦਾ ਕੰਮ ਸੌਖਾ ਹੈਗਾ, ਇਹ ਫਰਕ ਆ ਮਾੜਾ ਜਿਹਾ। ਆਹ ਗੱਡੀ ਖੜ੍ਹੀ ਆ ਆਪਣੀ, ਅਤੇ ਆਹ ਘਰ ਦੇ ਅੰਦਰ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਅਤੇ ਹੁਣ ਬਾਹਰੋਂ ਦੇਖੋ, ਬਾਹਰੋਂ ਮਤਲਬ ਆਹ ਇੱਕ ਘਰ ਹੈਗਾ ਹੈ ਨਾ, ਇਹ ਇੱਕ ਘਰ ਹੈਗਾ, ਪਰ ਇਹ ਮਤਲਬ ਯੂਨਿਟਾਂ ਅਲੱਗ ਅਲੱਗ ਹੈਗੀਆਂ। ਮਤਲਬ ਆਹ ਏ ਯੂਨਿਟ ਆ ਗਈ, ਆਹ ਬੀ ਯੂਨਿਟ ਆ ਗਈ, ਮਤਲਬ ਕਹਿ ਦਈਏ ਆਹ ਵੱਖ ਘਰ ਹੈਗਾ, ਉਹ ਅਲੱਗ ਘਰ ਹੈਗਾ। ਮਤਲਬ ਆਪਾਂ ਜੇ ਆਪਾਂ ਕਹਿ ਦਈਏ ਕੁੱਲ ਮਿਲਾ ਕੇ ਕਿ ਹਾਂ ਵੀ ਘਰ ਤਾਂ ਇੱਕ ਹੈਗਾ, ਪਰ ਯੂਨਿਟਾਂ ਵੱਖਰੀਆਂ ਵੱਖਰੀਆਂ। ਵਿੱਚ ਹਜੇ ਪੇਂਟਿੰਗ ਦਾ ਕੰਮ ਚੱਲੀ ਜਾਂਦਾ ਸੀਗਾ।
ਪੇਂਟਿੰਗ ਦਾ ਕੰਮ ਚੱਲ ਰਿਹਾ ਸੀਗਾ ਅਤੇ ਉਹ ਸਿਰਫ ਮਤਲਬ ਐਂ ਉਹ ਲਾ ਗਿਆ ਕਿ ਹਾਂ ਵੀ ਪੇਂਟ ਇਹਨਾਂ 'ਤੇ ਸ਼ੀਸ਼ਿਆਂ 'ਤੇ ਨਾ ਵੱਜ ਸਕੇ, ਤਾਂ ਕਰਕੇ ਉਹ ਪ੍ਰੋਟੈਕਟ ਕਰਕੇ ਗਏ। ਜਿਹੜੀ ਹੁਣ ਮੈਂ ਡਰਾਈਵਾਲ ਦਿਖਾਈ ਸੀਗੀ, ਇਹ ਡਰਾਈਵਾਲ ਲੱਗੀ ਵੀ ਹੈਗੀ, ਇਹਦੇ ਉੱਤੇ ਪੇਂਟ ਹੋਣਾ ਗਾ। ਅਤੇ ਹੁਣ ਜਿੱਥੇ ਐਂ ਹੁੰਦਾ ਇੱਕ ਪੀਸ ਮਤਲਬ ਅੱਠ ਫੁੱਟ ਦਾ ਹੁੰਦਾ ਗਾ ਡਰਾਈਵਾਲ ਦਾ, ਉਹ ਹੁਣ ਜਿੱਥੇ ਉਹ ਪੀਸ ਦੋ ਡਰਾਈਵਾਲ ਦੇ ਪੀਸ ਮਿਲਦੇ ਹੁੰਦੇ ਹੈਗੇ, ਉੱਥੇ ਇਹ ਸੈਂਡ ਕਰ ਦਿੰਦੇ ਹੋ। ਤੁਸੀਂ ਦੇਖੋਗੇ ਇੱਥੇ ਡਿਫਰੈਂਟ ਚੀਜ਼ ਆ ਗਈ, ਡਿਫਰੈਂਟ ਕਲਰ ਲੱਗ ਰਿਹਾ, ਇੱਥੇ ਡਿਫਰੈਂਟ ਆ ਅਤੇ ਉਹ ਉੱਥੇ ਵੀ ਡਿਫਰੈਂਟ ਆਉਣੇ। ਆਹ ਚੀਜ਼ ਇੱਥੇ ਕੀ ਇਹਨਾਂ ਨੇ ਆਹ ਚੀਜ਼ ਇੱਥੇ ਕੀ ਕੀਤਾ, ਇੱਥੇ ਸੈਂਡਿੰਗ ਕਰ ਦਿੰਦੇ ਆ, ਕਿਉਂਕਿ ਜਦੋਂ ਆਹ ਡਰਾਈਵਾਲ ਜਦੋਂ ਆਹ ਵਾਲੀ ਡਰਾਈਵਾਲ ਇਹਦੇ ਨਾਲ ਮਿਲਦੀ ਹੈਗੀ, ਉੱਥੇ ਇੱਕ ਜੁਆਇੰਟ ਹੁੰਦਾ ਗਾ, ਉਹਨੂੰ ਕਵਰ ਕਰ ਦਿੰਦੇ ਆ ਸੈਂਡਿੰਗ ਦੇ ਨਾਲ। ਅਤੇ ਉਹ ਸੈਂਡਿੰਗ ਦੇ ਨਾਲ ਨਹੀਂ, ਉਹਨੂੰ ਕਵਰ ਕਰ ਦਿੰਦੇ ਹੈਗੇ ਮੱਡ ਦੇ ਨਾਲ, ਮੱਡ ਮੱਡ ਲਾ ਦਿੰਦੇ ਹੈਗੇ, ਮੱਡ ਲਾ ਕੇ ਉਹਨੂੰ ਬਾਅਦ 'ਚੋਂ ਸੈਂਡ ਕਰ ਦਿੰਦੇ, ਪੱਧਰਾ ਕਰ ਦਿੰਦੇ ਹੈਗੇ। ਅਤੇ ਇਹ ਚੀਜ਼ ਇਹ ਚੀਜ਼ ਹੁੰਦੀ ਹੈਗੀ। ਅਤੇ ਬਾਅਦ 'ਚੋਂ ਇੱਥੇ ਕਾਰਪੈਂਟਰੀ ਦਾ ਕੰਮ ਵੀ ਹੋਇਆ ਹੈਗਾ। ਕਾਰਪੈਂਟਰੀ ਜਿਵੇਂ ਜੋੜੀਆਂ ਜਾੜੀਆਂ ਲਾਤੀਆਂ। ਆਹ ਇਹ ਕੱਲ੍ਹ ਹੀ ਕੰਮ ਡਨ ਹੋਇਆ ਸੀਗਾ, ਜੋੜੀਆਂ ਲੱਗ ਗਈਆਂ, ਜਿਵੇਂ ਸ਼ੈਲਫਾਂ ਲਾਤੀਆਂ, ਸ਼ੈਲਫਾਂ ਲੱਗ ਗਈਆਂ ਹਨ। ਹੌਲੀ ਹੌਲੀ ਇਹ ਐਂ ਕੰਮ ਹੋਈ ਜਾਂਦਾ। ਇੱਥੇ ਦਰਵਾਜ਼ੇ ਪਏ ਸੀਗੇ, ਦਰਵਾਜ਼ੇ ਮਤਲਬ ਵਾਧੂ ਘਾਟੂ ਦਾ ਸਮਾਨ ਜਿਹੜਾ ਮਤਲਬ ਔਡਰ ਕੀਤਾ ਹੁੰਦਾ, ਮਾੜਾ ਜਿਹਾ ਬਚ ਜਾਂਦਾ ਗਾ, ਉਹਨੂੰ ਐਂ ਹੁੰਦਾ ਜਿਹੜਾ ਬਚ ਜਾਂਦਾ ਸਮਾਨ ਆ ਉਹ ਹੋਰ ਕਿਸੇ ਘਰ ਦੇ ਵਿੱਚ ਜੇ ਕੰਮ ਆਉਂਦਾ ਹੁੰਦਾ ਉੱਥੇ ਲਾ ਦਿੰਦੇ ਹੈਗੇ, ਉੱਥੇ ਯੂਜ਼ ਹੋ ਜਾਂਦਾ ਗਾ। ਅਤੇ ਆਪਾਂ ਕਹਿ ਦਈਏ ਹੈਗਾ ਐਡਾ ਵੱਡਾ ਘਰ ਹੈਗਾ ਅਤੇ ਇਹ ਕੁੱਲ ਮਿਲਾ ਕੇ ਕਿੰਨੀ ਥਾਂ ਮਤਲਬ ਕਿੰਨੀ ਥਾਂ ਦੇ ਵਿੱਚ ਬਣਦਾ, ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਪਿੱਛੇ ਕਿੰਨੀ ਕੁ ਥਾਂ ਗਈ। ਪਿੱਛੇ ਬਾਹਲੀ ਥਾਂ ਨਹੀਂ ਹੈਗੀ, ਘਾਹ ਲੱਗਿਆ ਵਾ ਗਾ ਸਾਰੇ ਘਰਾਂ ਦਾ। ਆਹ ਦੇਖੋ ਉੱਥੋਂ ਤੱਕ ਹੁਣ ਸਾਰੀ ਪਿੱਛੋਂ ਤੱਕ ਸਟਰੀਟ ਦਿਖਾ ਦਿੰਦਾ, ਉੱਥੋਂ ਤੋਂ ਲੈ ਕੇ ਆਹ ਸਾਰਾ ਇੱਥੇ ਤੱਕ ਘਾਹ ਲੱਗਿਆ ਵਾ ਗਾ। ਅਤੇ ਅਤੇ ਜੇ ਆਪਾਂ ਕਹਿ ਦਈਏ ਕਿੰਨੇ ਸਕੁਏਅਰ ਫੁੱਟ ਦੇ ਵਿੱਚ ਬਣੇ ਹੋਏ ਹੁੰਦੇ ਆ ਘਰ ਇਹ, ਮਤਲਬ ਜੇ ਆਹ ਘਰਾਂ ਦੀ ਗੱਲ ਕਰਾਂ ਇਹ ਚਾਰ ਹਜ਼ਾਰ ਜਾਂ ਪੰਤਾਲੀ ਸੌ ਪੰਤਾਲੀ ਸੌ ਸਕੁਏਅਰ ਫੁੱਟ ਇੱਕ ਦੇ ਹੋਣੇ ਹੈਗੇ ਇਹ ਘਰ ਸਾਰੇ। ਅਤੇ ਜੇ ਆਪਾਂ ਕਹਿ ਦਈਏ ਮਤਲਬ ਇੰਨਾ ਕੁ ਤਾਂ ਹੈ ਨਾ ਵਿਹੜਾ ਆਪਣੇ ਉੱਥੇ ਪੰਜਾਬ ਦੇ ਘਰਾਂ ਦੇ ਵਿੱਚ ਇੰਨਾ ਤਾਂ ਹੈ ਨਾ ਵਿਹੜਾ ਹੀ ਹੁੰਦਾ ਸੀਗਾ, ਇੰਨੀ ਖੁੱਲ੍ਹੀ ਖੁੱਲ੍ਹੀ ਥਾਂ ਹੁੰਦੀ ਸੀਗੀ ਆਪਣੀ। ਇੱਥੇ ਦੇਖ ਲਓ ਇੰਨੇ ਕੰਜਸਟਡ ਜਿਹੇ ਇੰਨੇ ਹੈ ਨਾ ਛੋਟੇ ਘਰ ਹੁੰਦੇ ਹੈਗੇ, ਦੇਖਣ ਨੂੰ ਵੱਡੇ ਲੱਗਦੇ ਆ। ਅਤੇ ਤੁਸੀਂ ਆਪ ਹੀ ਦੇਖ ਲਓ ਕੀਮਤ ਕਿੰਨੀ ਹੁੰਦੀ ਹੈਗੀ ਇਹਨਾਂ ਘਰਾਂ ਦੀ ਹੈ ਨਾ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਐਂਡ ਵਾਲੇ ਘਰ ਦੇ ਵਿੱਚ, ਮਾਡਲ ਹਾਊਸ ਸਾਡਾ ਜਿਹੜਾ ਮਤਲਬ ਕੰਪਨੀ ਦੇ ਜਿੱਥੇ ਸਾਰਾ ਕੁਛ ਫਰਨੀਚਰ ਫਰਨੂਚਰ ਰੱਖਿਆ ਵਾ ਰੱਖਿਆ ਵਾ ਗਿਆ ਅਤੇ ਸੇਲ 'ਤੇ ਲੱਗਿਆ ਵਾ। ਲਓ ਵੀ ਆਹ ਆ ਗਏ ਆਪਾਂ ਘਰ ਦੇ ਅੰਦਰ ਅਤੇ ਹਮ ਹੁਣ ਆਪਾਂ ਚੱਲਦੇ ਹਾਂ ਉੱਥੇ ਲੈ ਕੇ ਚੱਲਦੇ ਹਾਂ ਤੁਹਾਨੂੰ। ਅਤੇ ਆਹ ਲਓ ਵੀ ਇਹ ਐਂ ਕਰਦੇ ਫਿਰ ਹੈ ਨਾ ਇੱਕ ਘਰ ਦੇ ਵਿੱਚ ਫਰਨੀਚਰ ਰੱਖ ਦਿੰਦੇ ਹੈਗੇ। ਜਿਵੇਂ ਤੁਸੀਂ ਆਪ ਹੀ ਦੇਖੋ ਨਾ, ਤੁਹਾਨੂੰ ਔਰ ਆਲਰੇਡੀ ਪਤਾ ਲੱਗ ਜੂਗਾ ਫਰਨੀਚਰ ਰੱਖਣ ਦੇ ਨਾਲ ਘਰ ਦੇ ਉੱਤੇ ਕਿੰਨਾ ਇਫੈਕਟ ਪੈ ਜਾਂਦਾ ਹੈ, ਕਿੰਨਾ ਸੋਹਣਾ ਲੱਗਦਾ ਗਾ, ਤੁਸੀਂ ਆਪ ਹੀ ਦੇਖੋ।
ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੇ ਆਮ ਘਰਾਂ ਦੇ ਵਿੱਚ ਪਈਆਂ ਹੁੰਦੀਆਂ ਗੀਆਂ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਰੱਖੀਆਂ ਹੋਈਆਂ, ਭਲਾ ਦੀ ਸ਼ੋਅ ਕੇਸ ਦੇ ਲਈ ਰੱਖੀਆਂ ਹੋਈਆਂ ਗੀਆਂ। ਇਹ ਦੇਖੋ ਕੁਰਸੀਆਂ ਹੋ ਗਈਆਂ, ਟੇਬਲ ਹੋ ਗਏ, ਹੈ ਨਾ, ਸਜਾਵਟ ਦੇ ਲਈ ਆਹ ਦੇਖੋ ਸੋਫੇ ਰੱਖੇ ਵੇ ਹੈਗੇ, ਐਂ ਮਤਲਬ ਸ਼ੀਸ਼ੇ ਲਾ ਤੇ ਕੁਛ ਵੀ ਦੇਖ ਲਓ। ਇਹ ਸਾਰਾ ਕੁਛ ਸਜਾਵਟ ਦੇ ਲਈ ਰੱਖਿਆ ਹੋਇਆ ਕਿ ਹਾਂ ਵੀ ਕੋਈ ਕਸਟਮਰ ਜੇ ਦੇਖਣ ਆਉਂਦਾ ਘਰ, ਉਹਨੂੰ ਸੋਹਣਾ ਲੱਗੇ, ਵਧੀਆ ਅਟਰੈਕਟਿਵ ਲੱਗੇ। ਇਹਦੀ ਸਾਰਿਆਂ ਨੇ ਫੋਟੋ ਲੈ ਲੈਣੀ ਆ, ਇੱਕ ਵਧੀਆ ਪ੍ਰੋਫੈਸ਼ਨਲ ਫੋਟੋਗ੍ਰਾਫਰ ਬੁਲਾਉਂਦੇ ਹੈਗੇ, ਫੋਟੋ ਫੋਟੋਗ੍ਰਾਫੀ ਕਰਦੇ ਹੈਗੇ, ਉਹਨੂੰ ਹੈ ਨਾ ਸੇਲ ਦੇ ਲਈ ਪਾਉਂਦੇ ਹੈਗੇ, ਹੈ ਨਾ। ਅਤੇ ਐਂ ਫਿਰ ਐਂ ਫਿਰ ਜਦੋਂ ਲੋਕ ਫੋਟੋਆਂ ਦੇਖਦੇ ਹੈਗੇ, ਲੋਕਾਂ ਨੂੰ ਵਧੀਆ ਲੱਗਦਾ, ਹੈ ਨਾ, ਉਹ ਕੰਪਨੀ ਦੇ ਨਾਲ ਕੰਟੈਕਟ ਕਰਕੇ ਘਰ ਦੇਖਣ ਆਉਂਦੇ ਹੈਗੇ। ਉੱਪਰਲੀ ਫਲੋਰ 'ਤੇ ਜਾ ਕੇ ਹੁਣ ਤੁਸੀਂ ਬੈੱਡਰੂਮ ਦੇਖਿਓ, ਹੈ ਨਾ, ਬੈੱਡ ਬੈੱਡ ਰੱਖੇ ਹੋਏ ਹੈਗੇ। ਬੈੱਡਰੂਮ ਦੇਖੋ ਆ ਹੁਣ ਦੇਖੋ ਲੈ, ਆਹ ਬੈੱਡ ਰੱਖਿਆ ਹੈਗਾ, ਸਾਹਮਣੇ ਪੇਂਟਿੰਗ ਲੱਗੀ ਆ, ਕਿੰਨਾ ਸੋਹਣਾ ਲੱਗ ਰਿਹਾ। ਇਹ ਜਿਹੀ ਇਹੀ ਜਿਹਦੇ ਵਿੱਚ ਕੁਛ ਵੀ ਨਾ ਪਿਆ ਹੁੰਦਾ, ਖਾਲੀ ਖਾਲੀ ਲੱਗਣਾ ਸੀਗਾ, ਹੈ ਨਾ, ਅਤੇ ਬਸ ਸਿਰਫ ਸ਼ੋਅ ਕੇਸ ਦੇ ਲਈ ਇਹ ਚੀਜ਼ ਰੱਖੀ ਵੀ ਹੈਗੀ। ਕਿੰਨਾ ਸੋਹਣਾ ਲੱਗਦਾ ਦੇਖੋ। ਅਤੇ ਐਂ ਹੁੰਦਾ ਆਪਣੇ ਤਾਂ ਹੁਣ ਉੱਧਰ ਹੈ ਨਾ ਜਵਾਕ ਜਵਾਕ ਵੀ ਇੱਕ ਕਮਰੇ ਦੇ ਵਿੱਚ ਪੈਂਦੇ ਹੈਗੇ, ਹੈ ਨਾ, ਘਰ ਦੇ ਵੀ, ਪਰ ਇੱਧਰ ਜਵਾਕਾਂ ਦੇ ਲਈ ਵੀ ਅਲੱਗ ਅਲੱਗ ਕਮਰੇ ਬਣਾਏ ਹੁੰਦੇ ਹੈਗੇ। ਜਾਂ ਹੁਣ ਆਹ ਜਵਾਕਾਂ ਦਾ ਕਮਰਾ ਹੈਗਾ, ਨਿੱਕਾ ਜਿਹਾ ਬੈੱਡ ਲੱਗਿਆ ਵਾ ਗਾ ਅਤੇ ਇੱਥੇ ਇੱਕ ਝੂਲਾ ਲਾਇਆ ਵਾ ਸੀਗਾ, ਝੂਲਾ ਵੀ ਸੀਗਾ ਜਦੋਂ ਅਸੀਂ ਸਮਾਨ ਸਮੂਨ ਰੱਖ ਰਹੇ ਸੀਗੇ। ਅਤੇ ਕਮਰਾ ਹੁਣ ਬਾਹਲਾ ਛੋਟਾ ਸੀਗਾ ਅਤੇ ਸਮਾਨ ਫਿੱਟ ਨਹੀਂ ਆ ਰਿਹਾ ਸੀਗਾ, ਫਿਰ ਇਹਨਾਂ ਨੇ ਕੀ ਕੀਤਾ, ਝੂਲਾ ਝੂਲਾ ਗਾਰਬੇਜ ਕਰਤਾ ਜੀ, ਨਵਾਂ ਨਵਾਂ ਝੂਲਾ ਸੀਗਾ, ਉਹ ਸਾਰਾ ਗਾਰਬੇਜ ਕਰਤਾ। ਅਤੇ ਵਾਸ਼ਰੂਮ ਦੇਖੋ ਹੁਣ, ਵਾਸ਼ਰੂਮ ਕਿੰਨਾ ਸੋਹਣਾ ਲੱਗਦਾ। ਆਹ ਟੱਬ ਆ ਜਿਹੜਾ ਮੈਂ ਤੁਹਾਨੂੰ ਟੱਬ ਦਿਖਾਇਆ ਸੀਗਾ, ਆਹ ਦੇਖ ਲਓ ਲੈ, ਸਾਰਾ ਕੁਝ ਆਸੇ ਪਾਸੇ ਡਰਾਈਵਰ ਲੱਗ ਗਈ, ਰੰਗ ਹੋ ਗਿਆ। ਹੁਣ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਆਹ ਹੈਗਾ ਮਾਸਟਰ ਬੈੱਡਰੂਮ। ਮਾਸਟਰ ਬੈੱਡਰੂਮ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਬੈੱਡ ਲੱਗਿਆ ਵਾ, ਕਿੱਡਾ ਵੱਡਾ ਸ਼ੀਸ਼ਾ ਲੱਗਿਆ ਵਾ, ਉੱਧਰ ਵੀ ਸ਼ੀਸ਼ਾ ਲੱਗਿਆ। ਇੱਥੇ ਬਾਹਰ ਦਾ ਵਿਊ ਦਿੰਦਾ ਪਿੱਛੋਂ, ਉੱਧਰ ਵੀ ਘਰ ਆ ਗਏ ਅਤੇ ਇੱਧਰ ਵੀ ਸ਼ੀਸ਼ਾ ਰੱਖਿਆ ਵਾ ਗਾ। ਇਹਦਾ ਵਾਸ਼ਰੂਮ ਦੇਖ ਲਓ ਤੁਸੀਂ, ਇੱਧਰ ਵੀ ਦੋ ਸ਼ੀਸ਼ੇ ਰੱਖੇ ਹੋਏ ਹੈਗੇ, ਪਰਦਾ ਲੱਗਿਆ ਵਾ ਗਾ। ਬਸ ਐਂ ਜਦੋਂ ਇਹ ਘਰ ਵਿਕ ਗਿਆ ਅਤੇ ਜਿਹੜਾ ਬਸ ਤੁਸੀਂ ਆਹ ਸਾਰਾ ਫਰਨੀਚਰ ਤੁਹਾਨੂੰ ਦਿਖਾਇਆ, ਬੈੱਡ ਹੋ ਗਏ, ਟੇਬਲ ਹੋ ਗਿਆ, ਕੁਰਸੀਆਂ ਹੋ ਗਈਆਂ, ਇਹ ਸਾਰਾ ਅਸੀਂ ਚੱਕ ਲੈਣਾ, ਕਿਉਂਕਿ ਇਹ ਸਾਰਾ ਕੰਪਨੀ ਦਾ ਸਮਾਨ ਆ। ਇਹ ਸਾਰਾ ਕੰਪਨੀ ਨੇ ਇੱਕ ਸਮਾਨ ਖਰੀਦਿਆ ਵਾ ਗਾ। ਅਤੇ ਬਸ ਐਂ ਜਦੋਂ ਘਰ ਵਿਕ ਗਿਆ, ਕੰਪਨੀ ਨੇ ਸਮਾਨ ਸਾਰਾ ਕੱਢ ਦੇਣਾ ਆਪਦਾ ਫਰਨੀਚਰ ਦਾ। ਉਹ ਫਰਨੀਚਰ ਦਾ ਸਾਰਾ ਸਮਾਨ ਕੱਢ ਕੇ ਜਾਂ ਤਾਂ ਕਿਸੇ ਸਟੋਰੇਜ ਦੇ ਵਿੱਚ ਰੱਖ ਦੇਣਗੇ, ਉਹਨੂੰ ਉੱਥੇ ਸਟੋਰ ਕਰ ਦੇਣਗੇ, ਅਤੇ ਜਾਂ ਕਿਸੇ ਹੋਰ ਘਰ ਦੇ ਵਿੱਚ ਅਸੀਂ ਉਹਨੂੰ ਮੂਵ ਕਰ ਦਾਂਗੇ। ਉੱਥੇ ਇਹੋ ਜਿਹਾ ਘਰ, ਮਤਲਬ ਉਹੀ ਉਹੀ ਚੀਜ਼ ਉਹ ਘਰ ਦੇ ਵਿੱਚ ਬਣ ਜਾਣੀ ਜਦੋਂ ਉੱਥੇ ਸਜਾਵਟ ਕਰਤੀ। ਜੇ ਉਹਦਾ ਡਿਜ਼ਾਇਨ ਅਲੱਗ ਹੋਇਆ, ਉਹ ਅਲੱਗ ਦਿਸੂਗਾ। ਅਤੇ ਬਸ ਇਹੀ ਚੀਜ਼ਾਂ ਹੈਗੀਆਂ, ਇਹਦੇ ਕਰਕੇ ਆਈ। ਹੁਣ ਮੈਂ ਤੁਹਾਨੂੰ ਬੇਸਮੈਂਟ ਦੇ ਵਿੱਚ ਲੈ ਕੇ ਚੱਲਦਾ। ਬੇਸਮੈਂਟ ਵੀ ਬਹੁਤ ਸੋਹਣੀ ਹੈ। Basement one room one bedroom basement ਹੈਗੀ।
ਆਹ ਦੇਖੋ ਲੈ, ਵਨ ਬੈਡਰੂਮ ਬੇਸਮੈਂਟ ਆ ਗਈ। ਅਤੇ ਉੱਥੇ ਉੱਥੇ ਇਹ ਕੰਮ ਚੱਲ ਰਿਹਾ ਸੀਗਾ ਪਤਾ ਨਹੀਂ, ਅਤੇ ਉੱਥੇ ਹੁਣ ਇਹਨਾਂ ਨੇ ਰੰਗ ਵੀ ਕਰਨਾ ਗਾ, ਪ੍ਰਾਈਮਰ ਪ੍ਰੂਮਰ ਮਾਰਨਗੇ। ਅਤੇ ਵਾਸ਼ਰੂਮ ਹੋ ਗਿਆ, ਅਤੇ ਇੱਧਰ ਬਸ ਦੇਖ ਲਓ ਤੁਸੀਂ ਲਿਵਿੰਗ ਰੂਮ ਹੋ ਗਿਆ, ਸਾਹਮਣੇ ਟੀ ਵੀ ਰੱਖਿਆ, ਸੋਫਾ ਰੱਖਿਆ। ਅਤੇ ਬਾਕੀ ਜੇ ਆਪਾਂ ਕਹਿ ਦਈਏ ਕੰਸਟਰਕਸ਼ਨ ਦਾ ਕੰਮ, ਕੰਸਟਰਕਸ਼ਨ ਦਾ ਕੰਮ ਆਪਾਂ ਮਤਲਬ ਸੌਖਾ ਨਹੀਂ ਕਹਿ ਸਕਦਾ ਕਿ ਹਾਂ ਵੀ ਧੁੱਪ ਆ ਗਈ ਹੈ ਨਾ, ਧੁੱਪੇ ਵੀ ਕੰਮ ਕਰਨਾ ਪੈਂਦਾ, ਜੇ ਸਨੋ ਪੈ ਰਹੀ ਆ ਤਾਂ ਵੀ ਕੰਮ ਕਰਨਾ ਪੈਂਦਾ ਗਾ। ਅਤੇ ਕੰਮ ਮਤਲਬ ਕੰਸਟਰਕਸ਼ਨ ਦੇ ਵਿੱਚ ਸਾਰੀਆਂ ਟਰੇਡਾਂ ਦੇ ਔਖੇ ਆ ਕੰਮ, ਐਂ ਨਹੀਂ ਕਹਿ ਸਕਦੇ ਹੈ ਨਾ ਕੋਈ ਵੀ ਸੌਖਾ ਗਾ। ਜੇ ਫਰੇਮਿੰਗ ਦਾ ਕਹਿ ਲਓ, ਬਿਜਲੀ ਦਾ ਕਹਿ ਲਓ, ਪਲੰਬਿੰਗ ਦਾ ਕਹਿ ਲਓ, ਡਰਾਈਵਾਲ ਦਾ ਕਹਿ ਲਓ ਹੈ ਨਾ, ਕਾਰਪੈਂਟਰੀ ਕਹਿ ਲਓ ਕਾਰਪੈਂਟਰੀ ਦਾ ਕਹਿ ਲਓ, ਸਾਰੇ ਕੰਮ ਸਾਰੇ ਕੰਮ ਹੀ ਔਖੇ ਹੈਗੇ। ਅਤੇ ਪਰ ਐਂ ਹੈਗਾ ਇਹਨਾਂ ਮਤਲਬ ਜੇ ਬੰਦਾ ਹੈ ਨਾ ਇਹ ਕੰਮ ਦੀ ਸਕਿੱਲ ਲੈ ਲਏ, ਇਹਨਾਂ ਕੋਈ ਵੀ ਕੰਮਾਂ ਦੀ ਸਕਿੱਲ ਲੈ ਲਏ ਤਾਂ ਬੰਦਾ ਮਤਲਬ ਬਹੁਤ ਵਧੀਆ ਪੈਸਾ ਕਮਾ ਸਕਦਾ, ਜੇ ਬੰਦਾ ਬੰਦੇ ਨੇ ਆਪਦਾ ਬਿਜ਼ਨਸ ਤੋਰਨਾ ਹੋਵੇ। ਇੱਕ ਕੋਈ ਬੰਦਾ ਤਾਂ ਹੀ ਕਹਿੰਦੇ ਹੁੰਦੇ ਆ ਕਿ ਹਾਂ ਬਈ ਯਾਰ ਜੇ ਹੈ ਨਾ ਇੰਡੀਆ ਤੋਂ ਕਿਸੇ ਨੇ ਆਉਣਾ ਗਾ ਤਾਂ ਬੰਦਾ ਹੈ ਨਾ ਜਾਂ ਸਕਿੱਲ ਸਕੁੱਲ ਸਿੱਖ ਕੇ ਆਵੇ, ਲੱਕੜ ਲੁੱਕੜ ਦਾ ਕੰਮ ਮਾੜਾ ਮੋਟਾ ਆਉਂਦਾ ਹੁੰਦਾ ਹੈਗਾ ਨਾ। ਅਤੇ ਕਿਉਂਕਿ ਇਹ ਸਕਿੱਲ ਦੀ ਵੈਲਿਊ ਬਹੁਤ ਆ। ਇੱਕ ਐਂ ਹੁੰਦੇ ਆ ਕਿ ਹੈ ਨਾ ਕੰਮ ਮਿਲਣ ਦੇ ਚਾਂਸ ਵੱਧ ਜਾਂਦੇ ਆ, ਕਿਵੇਂ ਚੀਜ਼ਾਂ ਵਰਕ ਕਰਦੀਆਂ ਨਾ। ਜਦੋਂ ਕੋਈ ਵੀ ਕੋਈ ਮਤਲਬ ਬੰਦਾ ਕਿਸੇ ਵੀ ਹੈ ਨਾ ਸਕਿੱਲ ਦੇ ਵਿੱਚ ਜਾਂ ਕੋਈ ਵੀ ਕੰਮ ਦੇ ਵਿੱਚ ਵੜਦਾ ਗਾ ਜਾਂ ਕੰਮ ਕਰਨ ਲੱਗਦਾ ਗਾ, ਉਹਨੂੰ ਹੌਲੀ ਹੌਲੀ ਉਹ ਕੰਮ ਦੇ ਬਾਰੇ ਨੌਲੇਜ ਆਉਣ ਲੱਗ ਜਾਂਦੀ ਹੈਗੀ। ਇਹੀ ਚੀਜ਼ ਮਤਲਬ ਇਹ ਕੰਮ ਦੇ ਵਿੱਚ ਆ। ਹੁਣ ਮੈਂ ਇਹ ਕੰਮ ਦੇ ਵਿੱਚ ਸੀਗਾ, ਹੌਲੀ ਹੌਲੀ ਮੈਨੂੰ ਇਹਦੀ ਨੌਲੇਜ ਆਉਣ ਲੱਗ ਗਈ। ਐਂ ਹੁੰਦਾ ਕਿ ਮਤਲਬ ਬੰਦੇ ਕੋਲ ਸਕਿੱਲ ਆ ਜਾਂਦੀ ਆ। ਬਾਕੀ ਐਂ ਵੀ ਹੁੰਦਾ ਜੇ ਬਈ ਹੈ ਨਾ ਬੰਦੇ ਕਿਸੇ ਕੋਲ ਵੀ ਹੈ ਨਾ ਸਕਿ ਉਹ ਨਹੀਂ ਹੈਗੀ, ਸਕਿੱਲ ਨਹੀਂ ਹੈਗੀ, ਜਾਂ ਹੈ ਨਾ ਕਿਸੇ ਕੋ ਕਿਸੇ ਬੰਦੇ ਕੋਲ ਵੀ ਸਕਿੱਲ ਨਹੀਂ ਹੈਗੀ, ਤਾਂ ਤੁਸੀਂ ਵੀ ਹੈ ਨਾ ਤੁਸੀਂ ਕਾ ਕਿਤੇ ਵੀ ਸਰਚ ਕਰ ਲਓ, ਇੰਡੀਡ 'ਤੇ ਸਰਚ ਕਰ ਲਓ, ਕਿਤੇ ਵੀ ਸਰਚ ਕਰ ਲਓ ਹੈ ਨਾ, ਸਕਿੱਲ ਮਤਲਬ ਲੇਬਰ ਦੀਆਂ ਜੋਬਸ, ਜੇ ਆਪਾਂ ਕਹਿ ਦਈਏ ਮਤਲਬ ਕੋਈ ਵੀ ਲੇਬਰਰ ਦੀਆਂ ਜੋਬਸ, ਕੰਸਟਰਕਸ਼ਨ ਲੇਬਰ ਦੀ ਹੋ ਗਈ ਜੋਬਸ ਹੈ ਨਾ, ਕੋਈ ਵੀ ਇੰਨੀਆਂ ਵੱਡੀਆਂ ਵੱਡੀਆਂ ਕੰਪਨੀਆਂ ਹੈਗੀਆਂ, ਉਹਨਾਂ ਦੀਆਂ ਮਿਲਜ਼ ਕੱਢੋ ਹੈ ਨਾ ਹਰੇਕ, ਕਿਉਂਕਿ ਮੈਨੂੰ ਐਂ ਹੁੰਦਾ ਗਾ ਹਰੇਕ ਕੰਪਨੀ ਨੂੰ ਲੇਬਰ ਤਾਂ ਚਾਹੀਦੀ ਹੁੰਦੀ ਹੈਗੀ, ਲੇਬਰ ਦੀਆਂ ਜੋਬਾਂ ਹੀ ਬਹੁਤ ਹੁੰਦੀਆਂ। ਕਿਉਂਕਿ ਐਂ ਹੁੰਦਾ ਹੈ ਨਾ ਮਤਲਬ ਕਈਆਂ ਨੂੰ ਐਂ ਲੱਗਦਾ ਹੋਊਗਾ ਵੀ ਅਸੀਂ ਲੇਬਰ ਨਹੀਂ ਕਰਨੀ, ਅਸੀਂ ਸਕਿੱਲ ਸਿੱਖਣੀ ਹੈਗੀ। ਇੱਕ ਗੱਲ ਇਹ ਵੀ ਹੁੰਦੀ ਹੈਗੀ, ਜੇ ਤੁਸੀਂ ਸਕਿੱਲ ਸਿੱਖਣੀ ਹੈਗੀ, ਕੋਈ ਵੀ ਬੰਦਾ ਜਿਹਨੂੰ ਅੱਜ ਦੇ ਟਾਈਮ 'ਚ ਸਕਿੱਲ ਆਉਂਦੀ ਹੈਗੀ, ਉਹਨੇ ਉਹਨੇ ਵੀ ਸਕਿੱਲ ਉਹਨੂੰ ਸਕਿੱਲ ਤਾਂ ਹੀ ਆਉਣ ਲੱਗੀ ਆ, ਉਹਨੇ ਵੀ ਇੱਕ ਟਾਈਮ 'ਤੇ ਲੇਬਰ ਤੋਂ ਕੰਮ ਹੀ ਸ਼ੁਰੂ ਕੀਤਾ ਸੀਗਾ। ਉਹਨੇ ਵੀ ਇੱਕ ਟਾਈਮ 'ਤੇ ਆ ਕੇ ਲੇਬਰ ਦਾ ਕੰਮ ਹੀ ਸ਼ੁਰੂ ਕੀਤਾ ਸੀਗਾ। ਹੌਲੀ ਹੌਲੀ ਬੰਦਾ ਲੇਬਰ ਦਾ ਕੰਮ ਕਰਦਾ ਹੈ ਨਾ, ਹੈਲਪ ਕਰਾਉਣ ਲੱਗਦਾ ਦੂਜੇ ਬੰਦਿਆਂ ਦੀ, ਹੌਲੀ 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 ਉਹਨੂੰ ਜਾਂਚ ਆਉਣ ਲੱਗਦੀ ਆ, ਹਾਂ ਵੀ ਆਹ ਕੰਮ ਕਿ ਐਵੇਂ ਹੁੰਦਾ ਗਾ। ਕੋਈ ਵੀ ਬੰਦਾ ਹੈ ਨਾ, ਬਾਕੀ ਐਂ ਹੁੰਦਾ ਵੀ ਜਿਹੜਾ ਵੀ ਤੁਸੀਂ ਕੰਮ ਕਰਦੇ ਹੈਗੇ ਉਹਦੇ ਵਿੱਚ ਮਤਲਬ ਖੁਸ਼ੀ ਲੱਭਿਆ ਕਰੋ ਹੈ ਨਾ, ਉਹਨੂੰ ਖੁਸ਼ ਹੋ ਕੇ ਕੰਮ ਕਰਿਆ ਕਰੋ ਪਿਆ ਕਰੋ ਹੈ ਨਾ। ਅਤੇ ਮਤਲਬ ਛੋਟੀਆਂ ਛੋਟੀਆਂ ਚੀਜ਼ਾਂ ਵੀ ਉਹ ਕੰਮ ਦੇ ਬਾਰੇ ਦੇਖਿਆ ਕਰੋ ਹੈ ਨਾ, ਆਹ ਚੀਜ਼ ਐਂ ਹੋਈ, ਆਹ ਚੀਜ਼ ਐਂ ਹੋਈ। ਉਹ ਬੰਦਾ ਹੈ ਨਾ ਉਹ ਕੰਮ ਦੇ ਵਿੱਚ ਕੋਈ ਵੀ ਸਕਿੱਲ ਆ ਉਹਦੇ ਵਿੱਚ ਮਾਹਰ ਹੋ ਮਾਹਰ ਹੋ ਜਾਂਦਾ। ਅਤੇ ਮੈਂ ਇਹੀ ਚੀਜ਼ਾਂ ਬਹੁਤ ਦੇਖੀਆਂ, ਇੱਥੇ ਫਰੇਮਰ ਆ ਗਏ ਹੈ ਨਾ, ਸਾਡੇ ਕੰਪਨੀ ਦੇ ਵਿੱਚ ਫਰੇਮਰ, ਉਹ ਫਰੇਮਿੰਗ ਕਰਦੇ ਹੁੰਦੇ ਹੈਗੇ ਤੇ ਗੋਰੇ ਹੈਗੇ, ਉਹ ਕੰਮ ਬਹੁਤ ਤੇਜ਼ ਕਰਦੇ ਹੈਗੇ। ਸਿਰਫ ਇੱਕ ਬ੍ਰੇਕ ਲੈਂਦੇ ਆ ਤੇ ਕੰਮ ਮਤਲਬ ਕੰਮ ਪੂਰਾ ਖਿੱਚ ਕੇ ਕਰਦੇ ਹੈਗੇ, ਵੀ ਉਹਨਾਂ ਨੂੰ ਦੇਖ ਕੇ ਪਤਾ ਲੱਗਦਾ ਹਾਂ ਬਈ ਯਾਰ ਕੰਮ ਤਾਂ ਇਹ ਬਾਹਲਾ ਕਰਦੇ ਹੈਗੇ, ਮੈਂ ਤਾਂ ਮਤਲਬ ਇਹਨਾਂ ਦੇ ਸਾਹਮਣੇ ਕੁਛ ਵੀ ਨਹੀਂ ਕੰਮ ਕਰਦਾ। ਜੇ ਮੈਂ ਜੇ ਮੈਂ ਇਹਨਾਂ ਦੇ ਨਾਲ ਕੰਮ ਕਰਨ ਲੱਗ ਗਿਆ, ਮੈਥੋਂ ਤਾਂ ਕੰਮ ਹੀ ਨਹੀਂ ਹੋਣਾ। ਮਤਲਬ ਮੈਂ ਟਰਾਈ ਕੀਤੀ ਹੈ ਨਾ, ਮਤਲਬ ਜੇ ਮੈਂ ਕੁਛ ਵੀ ਹੈ ਨਾ ਚੀਜ਼ ਕਵਰ ਕਰ ਸਕਦਾ ਸੀ, ਕੁਛ ਵੀ ਚੀਜ਼ ਜੇ ਦੱਸਣੀ ਰਹਿ ਗਈ ਹੋਈ ਤਾਂ ਹੈ ਨਾ ਮਾਫ ਕਰਿਓ, ਤੇ ਕੋਈ ਚੀਜ਼ ਮੈਂ ਗਲਤ ਦੱਸਤੀ ਹੋਈ ਤਾਂ ਵੀ ਮਾਫੀ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਆਪਣੇ ਮਿੱਤਰਾਂ ਨਾਲ, ਆਪਣੇ ਮਾਪਿਆਂ ਨਾਲ ਹੈ ਨਾ ਜ਼ਰੂਰ ਸ਼ੇਅਰ ਕਰਿਓ, ਤੇ ਜੇ ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ।